ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਆਪਣਾ ਕੰਮ ਚੱਲ ਰਿਹਾ ਸੀ ਗੱਗੂ ਦੇ ਟਾਇਲ ਦਾ, ਉਹ ਆਪਣਾ ਮੁਕੰਮਲ ਹੋ ਗਿਆ ਅੱਜ, ਦੇਖ ਸਕਦੇ ਹੋ। ਕੋਰਸ ਦੀ ਟਾਇਲ ਲੱਗੀ ਹੋਈ, ਪਤੰਗ ਲੋਟ ਲਾਈ ਆਪਾਂ ਨੇ, ਚੈੱਕ ਕਰ ਸਕਦੇ ਹੋ ਜੀ ਇੱਧਰ। ਬਾਕੀ ਆ ਸਟੈਪ ਬਣਾਇਆ ਆਪਾਂ ਬਾਹਰੇ ਵਧਾ ਕੇ ਦੋ ਫੁੱਟ ਦਾ, ਗ੍ਰੇਨਾਈਟ ਪਾਤਾ। ਉਹ ਦੇਖ ਸਕਦੇ ਹੋ ਸਾਰੀ ਟਾਇਲ ਲੱਗੀ ਹੋਈ, ਜਾਂ ਮਾਰਬਲ ਲੱਗਿਆ ਹੁੰਦਾ ਜੀ, ਇਸ ਟਾਈਪ ਚ ਹੈ ਡਿਜ਼ਾਈਨ ਕਿਧਰ ਟਾਇਲ ਦਾ। ਆ ਕਿਚਨ ਦੇਖ ਸਕਦੇ ਹੋ ਤੁਸੀਂ, ਕਿਚਨ ਵੀ ਆਪਾਂ ਤਿਆਰ ਕੀਤੀ ਹੈਗੀ ਹੈ। ਇਹ ਜਿਹੜੀ ਲਾਈ ਆਪਾਂ ਟਾਇਲ ਆ ਜਿਹੜੀ ਉੱਪਰ ਮੋਤੀ ਹੁੰਦੀ ਜਿਹੜੀ, ਇਹ ਗੋਲਾ ਤਿਆਰ ਕਰਕੇ ਲਾਈ ਹੈ ਜੀ, ਦੇਖ ਸਕਦੇ ਹੋ। ਇਹ ਕਮਰੇ 'ਚ ਪਹਿਲਾਂ ਲੱਗੀ ਹੋਈ ਸੀ ਟਾਇਲ ਦੋ ਬਾਈ ਦੋ ਦੀ। ਇਹ ਆਹ ਡਿਜ਼ਾਈਨ ਇਹਨਾਂ ਪਸੰਦ ਸੀ, ਇਹ ਡਿਜ਼ਾਈਨ ਕੀਤਾ ਹੀ ਤਿਆਰ। ਇਹ ਨਾਲ ਸਟੋਰ ਆ ਗਿਆ। ਦੇਖੋ ਜਿਵੇਂ ਲੱਗਦਾ ਮਾਰਬਲ ਲੱਗਿਆ ਹੁੰਦਾ, ਡਿਜ਼ਾਈਨ ਬਹੁਤ ਸੋਹਣਾ ਲੱਗ ਰਿਹਾ ਜੀ। ਇਹ ਪੌੜੀਆਂ ਤੇ ਰਹਿ ਗਿਆ ਹਜੇ, ਪੌੜੀਆਂ ਦੇ ਉੱਪਰ ਕੰਮ ਕਰਕੇ ਸਾਈਡ ਤੇ ਚੁਬਾਰਾ ਪਾਉਣਗੇ, ਫਿਰ ਉਹ ਕਰਾਂਗੇ। ਤੇ ਇੱਧਰ ਡਰਾਇੰਗ ਰੂਮ ਆ ਗਿਆ ਜੀ ਆਪਣਾ। ਅੱਜ ਸਾਰਾ ਕੰਮ ਮੁਕੰਮਲ ਹੋ ਗਿਆ ਆਪਣਾ, ਦੇਖ ਸਕਦੇ ਹੋ ਜੀ। ਬਾਈ ਨੂੰ ਆਪਣਾ ਕੰਮ ਬਹੁਤ ਸੋਹਣਾ ਲੱਗਿਆ ਵੀ ਟਾਇਲ ਲੱਗੀ ਇਹ ਵੀ ਲਾਈ ਆਪਾਂ ਨੇ। ਕਹਿੰਦੇ ਸਾਡੇ ਪਸੰਦ ਆ ਸਾਰਾ ਤੁਹਾਡਾ ਕੰਮ ਜੀ। ਬਾਕੀ ਤੁਸੀਂ ਦੇਖ ਸਕਦੇ ਹੋ। ਇਹ ਬਾਥਰੂਮ ਆ ਗਏ ਜੀ। ਦੇਖ ਸਕਦੇ ਹੋ ਤੇ ਸਾਹਮਣੇ ਬਲੈਕ ਤੇ ਵਾਈਟ ਦਾ ਡਿਜ਼ਾਈਨ ਤਿਆਰ ਕੀਤਾ ਆ। ਦੂਜੀ ਸਾਰੀ ਵਾਈਟ ਵਾਈਟ ਦੇ ਵਿੱਚ ਰੇਸੇ ਨੇਗੇ। ਆ ਵਿਚਾਰੇ ਤੋਂ ਪੱਟੀ ਪਈ ਜੀ ਸੈਂਟਰ 'ਚ। ਫਰਸ਼ ਵੀ ਨਾਲ ਦੀ ਹੈ ਜੀ ਇਹਦੇ। ਇਹ ਬਾਰਾਂ ਬਾਈ ਬਾਰਾਂ ਦਾ ਪੀਸ ਹੈ। ਜੇ ਆਪਣਾ ਕੰਮ ਵਧੀਆ ਲੱਗਦਾ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਜੇ ਕੋਈ ਕੰਮ 'ਚ ਮਾੜਾ ਮੋਟਾ ਗਲਤੀ ਹੁੰਦੀ ਆ, ਉਹ ਵੀ ਜ਼ਰੂਰ ਦੱਸਿਆ ਕਰੋ। ਆਪਾਂ ਅੱਗੇ ਤੋਂ ਆਪਾਂ ਹੋਰ ਵੀ ਵਧੀਆ ਕੰਮ ਕਰਿਆ ਕਰਾਂਗੇ, ਆਪਾਂ ਕੋਈ ਨੁਕਸ ਨਹੀਂ ਛੱਡਿਆ ਕਰਾਂਗੇ ਜੀ। ਧੰਨਵਾਦ ਜੀ।